ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਹਾਂਜੀ, ਜਿਹੜੀ ਅੱਜ ਦੀ ਆਪਣੀ ਵੀਡੀਓ ਹੈ, ਇਹ ਹੈਗੀ ਹੈ ਸੂਟਾਂ ਬਾਰੇ। ਸੂਟਾਂ ਦੀ ਸੇਲ ਲਗਾ ਰਹੇ ਹਾਂ। ਸੂਟਾਂ ਦੀ ਸੇਲ ਦੇ ਵਿੱਚ ਕਾਫੀ ਕੁਛ ਹੈ, ਜਿਵੇਂ ਕਿ ਕੁਝ ਪ੍ਰਿੰਟਡ ਸੂਟਸ ਹੋਇਆ ਕਰਨਗੇ, ਕੁਛ ਕੁ ਪ੍ਰਿੰਟਡ ਸੂਟ ਵਿਦ ਦੁਪੱਟਾ ਨੇ, ਕੁਝ ਕੁ ਸੂਟ ਜਿਹੜੇ ਆਪਾਂ ਆਰੀ ਵਰਕ ਦੇ ਨਾਲ ਤਿਆਰ ਕੀਤੇ ਹੋਏ ਆ, ਐਮਬਰਾਇਡਰੀ ਵਾਲੇ ਸੂਟ ਹੋਣਗੇ, ਹੈਂਡ ਵਰਕ ਦੇ ਸੂਟ ਹੋਣਗੇ ਤੇ ਕੰਪਿਊਟਰਾਈਜ਼ਡ ਵਰਕ ਵਾਲੇ ਸੂਟ ਹੋਣਗੇ। ਸੇਲ ਲਗਾਉਣ ਦਾ ਰੀਜ਼ਨ ਇਹ ਹੈ ਜੀ, ਮੇਰੇ ਕੋਲ ਕਾਫੀ ਸਾਰਾ ਸਟਾਕ ਪਿਆ ਹੋਇਆ ਸੀ, ਜਿਹਨੂੰ ਮੈਂ ਸਟਾਕ ਕਲੀਅਰੈਂਸ ਸੇਲ ਲਗਾ ਰਹੀ ਹਾਂ। ਸੋ ਉਹਦਾ ਰੀਜ਼ਨ ਇਹ ਹੈ ਕਿ ਮੈਂ ਆਨਲਾਈਨ ਕੰਮ ਜ਼ਿਆਦਾ ਕਰ ਰਹੀ ਹਾਂ, ਮੈਂ ਬੁਟੀਕ ਦੇ ਉੱਪਰ ਨਹੀਂ ਜਾ ਪਾ ਰਹੀ, ਤੇ ਜਿਸ ਕਰਕੇ ਜਿਹੜੇ ਸੂਟ ਸੀਗੇ ਰੈਡੀ ਕੀਤੇ ਹੋਏ, ਆਪਾਂ ਪਹਿਲਾਂ ਆਫਲਾਈਨ ਕੰਮ ਵੀ ਕਰਦੇ ਸੀਗੇ, ਪ੍ਰੋਪਰ ਆਪਣਾ ਇੱਕ ਬੁਟੀਕ ਖੋਲ੍ਹਿਆ ਹੋਇਆ ਸੀ, ਬੁਟੀਕ ਦੇ ਨਾਲ ਇੱਕ ਕਲੋਥ ਸਟੋਰ ਸੀਗਾ। ਸੋ ਉਹ ਜਿਹੜੀ ਸਟਾਕ ਕਲੀਅਰੈਂਸ ਦੀ ਮੈਂ ਸੇਲ ਲਗਾ ਰਹੀ ਹਾਂ। ਜਿਹੜੇ ਅੱਜ ਦੇ ਸੂਟ ਦਿਖਾ ਰਹੀ ਹਾਂ ਮੈਂ, ਅੱਜ ਦੇ ਸੂਟਾਂ ਦੇ ਵਿੱਚ ਇੱਕ ਦੋ ਆਰੀ ਵਰਕ ਦੇ ਸੂਟ ਨੇ, ਕੰਪਿਊਟਰਾਈਜ਼ ਵਰਕ ਕੀਤੇ ਹੋਏ ਸੂਟ ਨੇ, ਜਿਹੜੇ ਕਿ ਮਸਲੀਨ ਸੂਟ ਨੇ। ਮਸਲੀਨ ਦਾ ਸਟੱਫ ਹੈ ਜੀ, ਮਸਲੀਨ ਦਾ ਹੀ ਦੁਪੱਟਾ ਨਾਲ। ਸੂਟਾਂ ਦੀ ਜੇ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਬਹੁਤ ਵਧੀਆ, ਤੇ ਜਿਹੜਾ ਸਾਰਿਆਂ ਦਾ ਰੇਟ ਹੈਗਾ, ਕੰਪਿਊਟਰਾਈਜ਼ ਸੂਟਾਂ ਦਾ ਜਿਹੜਾ ਰੇਟ ਹੈਗਾ, ਉਹ ਹੈਗਾ ਜੀ 1000 ਰੁਪਿਆ। ਕੋਈ ਵੀ ਘੱਟ ਹੈ, ਵੱਧ ਹੈ, ਕੋਈ 2000 ਵਾਲਾ, ਕੋਈ 2500 ਵਾਲਾ, ਕੋਈ 1500 ਵਾਲਾ। ਸੋ ਸਾਰੇ ਜਿਹੜੇ ਸੂਟ ਨੇ ਉਹ ਸਿਰਫ 1000 ਰੁਪਏ ਦੇ ਰੇਟ ਦੇ ਵਿੱਚ ਮੈਂ ਉਹ ਕਲੀਅਰ ਕਰ ਰਹੀ ਹਾਂ। ਜਿਹਨੂੰ ਵੀ ਕਿਸੇ ਨੂੰ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਉੱਤੇ ਸੈਂਡ ਕਰ ਸਕਦੇ ਹੋ। WhatsApp number ਹੈਗਾ 90564 64295, 9056464295। ਤੁਸੀਂ WhatsApp ਦੇ ਉੱਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਸੇ ਨੰਬਰ ਦੇ ਉੱਤੇ Google Pay ਚੱਲਦਾ, Google Pay ਕਰਕੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਐਡਰੈਸ ਵੀ ਸੈਂਡ ਕਰ ਸਕਦੇ ਹੋ। ਜਿਹੜਾ ਕੋਈ ਲੋਕਲ ਵਿਊਅਰ ਹੈ ਜੋ ਬਠਿੰਡੇ ਦੇ ਨੇੜੇ ਤੇੜੇ ਕਿਸੇ ਪਿੰਡ ਦੇ ਵਿੱਚੋਂ ਜਾਂ ਬਠਿੰਡੇ ਨੂੰ ਬਿਲੋਂਗ ਕਰਦਾ, ਸੋ ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ, ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ, ਠੀਕ ਹੈ। ਔਰ ਨਵੇਂ ਵਿਊਅਰ ਜਿਹੜੇ ਵੀ ਮੇਰੀ ਵੀਡੀਓ ਨੂੰ ਵਾਚ ਕਰ ਰਹੇ ਨੇ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਸੋ ਆਪਾਂ ਨਵੀਆਂ ਨਵੀਆਂ ਵੀਡੀਓਜ਼ ਬਣਾਉਂਦੇ ਰਵਾਂਗੇ। ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਪਹਿਲਾ ਸੂਟ ਹੈਗਾ ਇਹ ਵਾਈਨ ਕਲਰ ਦਾ ਜਾਮ ਕਾਟਨ ਦਾ ਸੂਟ ਹੈ, ਜਿਹਦੇ ਉੱਪਰ Machine work ਦੇ ਨਾਲ ਨਾਲ ਹੈਂਡ ਵਰਕ ਦਾ ਵੀ ਟੱਚ ਦਿੱਤਾ ਗਿਆ।
Silent, silent, silent.
ਇਸ ਦੇ ਨਾਲ ਹਾਫ ਸ਼ਿਫੋਨ ਦਾ ਦੁਪੱਟਾ ਤੇ ਉਹਦੇ ਉੱਤੇ ਫੋਰ ਸਾਈਡਡ ਲੇਸ ਲੱਗੀ ਹੋਈ ਹੈ ਤੇ ਟੂ ਸਾਈਡਡ ਵਰਕ ਕੀਤਾ ਗਿਆ ਹੈ। ਇਹਦੀ ਜਿਹੜੀ ਰੇਂਜ ਹੈਗੀ ਆ 1000 ਰੁਪਿਆ। ਸੈਕਿੰਡ ਸੂਟ ਵੀ ਜਾਮ ਕਾਟਨ ਦਾ ਰੈੱਡ ਕਲਰ ਦਾ ਸੂਟ ਹੈ। ਇਹਦੇ ਨੈਕ ਲਾਈਨ ਬਣੀ ਹੋਈ ਆ, ਬਹੁਤ ਸੋਹਣਾ ਕੰਮ ਹੈ ਤੇ ਕੰਮ ਦੀ ਜਿਹੜੀ ਸਫਾਈ ਹੈ ਉਹ ਵੀ ਬਹੁਤ ਵਧੀਆ। ਇਸ ਦੇ ਘੇਰੇ ਦੇ ਉੱਤੇ ਵੀ ਕੰਮ ਕੀਤਾ ਗਿਆ ਤੇ ਸਾਰੀ ਜਿਹੜੀ ਫਰੰਟ ਹੈ ਉਹ ਛੋਟੀ ਛੋਟੀ ਬੂਟੀ ਪਾਈ ਗਈ ਆ। ਇਸ ਦੇ ਨਾਲ ਵੀ ਹਾਫ ਪਿਓਰ ਦਾ ਦੁਪੱਟਾ ਹੈਗਾ, ਇਸ ਦੇ ਉੱਪਰ ਕੰਮ ਕੀਤਾ ਗਿਆ ਕੱਟ ਵਰਕ ਦੇ ਨਾਲ। ਸੈਕਿੰਡ ਸੂਟ ਹੈਗਾ ਜੀ ਮਸਲੀਨ ਦਾ ਸੂਟ ਹੈ। ਇਸ ਦਾ ਜਿਹੜਾ ਗਲਾ ਬਣਿਆ ਹੋਇਆ, ਗਲੇ ਦੇ ਉੱਪਰ ਮਿਰਰ ਵਰਕ ਤੇ ਗੋਟਾ ਪੱਤੀ ਦੇ ਨਾਲ ਕੰਮ ਕੀਤਾ ਗਿਆ, ਥ੍ਰੈਡ ਵਰਕ। ਕੰਮ ਦੀ ਸਫਾਈ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀ ਹੈ, ਕੰਮ ਦੀ ਸਫਾਈ ਬਹੁਤ ਜ਼ਿਆਦਾ ਹੈ। ਇਹ ਜਿਹੜਾ ਕੰਮ ਹੈ ਇਹ ਵੀ ਕੰਪਿਊਟਰਾਈਜ਼ਡ ਮਸ਼ੀਨ ਦੇ ਉੱਪਰ ਕੀਤਾ ਗਿਆ। ਇਹ ਇਸ ਦਾ ਘੇਰਾ ਬਣਿਆ ਹੋਇਆ ਤੇ ਇਸ ਦੇ ਨਾਲ ਦੁਪੱਟਾ ਮਸਲੀਨ ਦਾ, ਵਰਕ ਦੁਪੱਟਾ, ਗੋਟਾ ਪੱਤੀ ਔਰ ਕੱਟ ਵਰਕ ਕੀਤਾ ਗਿਆ, ਮਿਰਰ ਵਰਕ, ਛੋਟੇ ਛੋਟੇ ਬੂਟੇ ਨੇ। ਨੈਕਸਟ ਸੂਟ ਹੈਗਾ ਜੀ ਕਰੇਪ ਦੀ ਸ਼ਰਟ ਆ, ਜਿਹੜੇ ਛੋਟੇ ਫਲਾਵਰ ਬਹੁਤ ਜ਼ਿਆਦਾ ਸ਼ਾਈਨਿੰਗ ਕਰ ਰਹੇ। ਇਹ ਨਾ ਬਰੀਕ ਸੀਕੁਐਂਸ ਦਾ ਵਰਕ ਆ ਜਿਹੜਾ ਹਾਈਲਾਈਟ ਕੀਤਾ ਹੋਇਆ। ਬਹੁਤ ਜ਼ਿਆਦਾ ਪਿਆਰੀ ਸ਼ਰਟ ਆ, ਇਹਦੀ ਰੇਂਜ ਵੀ 1000 ਰੁਪਿਆ ਹੀ ਹੈ। ਇਸ ਦੇ ਨਾਲ ਹਾਫ ਪਿਓਰ ਸ਼ਿਫੋਨ ਦਾ ਪਲੇਨ ਦੁਪੱਟਾ ਹੈ, ਮੋਰ ਪੰਖੀ ਕਲਰ ਹੈ, ਇਸ ਦੇ ਵਿੱਚ ਥੋੜਾ ਬਲੂ ਜਿਹਾ ਦਿਖ ਰਿਹਾ ਵੀਡੀਓ ਦੇ ਵਿੱਚ ਕਲਰ। ਸੋ ਪਲੇਨ ਬਾਟਮ ਆ। ਨੈਕਸਟ ਸੂਟ ਪ੍ਰਿੰਟਡ ਜਾਮ ਕਾਟਨ ਪੈਚ ਵਰਕ, ਇਸ ਦੇ ਘੇਰੇ ਦੇ ਉੱਪਰ ਕੰਮ ਕੀਤਾ ਗਿਆ। ਇਸ ਦੇ ਨਾਲ ਵੀ ਮਸਲੀਨ ਦਾ ਦੁਪੱਟਾ ਹੈ ਜਿਸ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਸੋ ਇਸ ਦਾ ਜਿਹੜਾ ਰੇਟ ਹੈਗਾ ਉਹ ਹੈਗਾ 650 ਰੁਪਿਆ, 650 ਰੁਪਏ। ਸੋ ਸਾਰੇ ਸੂਟ ਜਿਹੜੇ ਲੈਸ ਰੇਟ ਦੇ ਉੱਪਰ ਨੇ। ਇਹ ਦੋ ਸੂਟ ਥੋੜੇ ਜ਼ਿਆਦਾ ਘੱਟ ਰੇਟ ਹੈ ਦੱਸ ਰਹੀ ਹਾਂ ਇਹਨਾਂ ਦਾ। ਸੋ ਸੈਕਿੰਡ ਸੂਟ ਵੀ ਜਾਮ ਕਾਟਨ ਦਾ, ਇਸ ਦੇ ਵੀ ਘੇਰੇ ਦੇ ਉੱਪਰ ਕੰਮ ਕੀਤਾ ਗਿਆ। ਜੋ ਪਹਿਲਾਂ ਵਾਲਾ ਸੂਟ ਸੀ ਉਸ ਦੇ ਉੱਪਰ ਪੈਚ ਵਰਕ ਸੀ, ਇਸ ਦੇ ਉੱਪਰ ਸਿੰਪਲ ਵਰਕ ਆ। ਇਸ ਦੇ ਨਾਲ ਜਿਹੜਾ ਦੁਪੱਟਾ ਹੈ ਮਸਲੀਨ ਦਾ, ਕੰਟਰਾਸਟ ਦੁਪੱਟਾ, ਹੈਂਡ ਪੇਂਟ ਕਰਕੇ ਡਬਲ ਸਾਈਡਡ ਜਿਹੜਾ ਕੱਟ ਵਰਕ ਨਾਲ ਫਲਾਰ ਵਰਕ ਕੀਤਾ ਗਿਆ। ਸੋ ਇਹ ਕੰਪਿਊਟਰਾਈਜ਼ਡ ਸੂਟ ਨੇ ਜੀ, ਐਮਬ੍ਰੋਇਡਰੀ ਮਸ਼ੀਨ ਜਿਹੜੀ ਆਪਣੀ ਹੱਥ ਵਾਲੀ ਹੁੰਦੀ ਹੈ ਉਹਦੇ ਨਾਲ ਨਹੀਂ ਰੈਡੀ ਕੀਤੇ ਹੋਏ। ਸੋ ਜਿਹੜਾ ਨੈਕਸਟ ਸੂਟ ਹੈ ਜੀ ਉਹ ਹੈਗਾ ਗ੍ਰੀਨ ਕਲਰ ਦਾ ਮਸਲੀਨ ਦਾ ਸੂਟ ਹੈ। ਇਸ ਦੇ ਉੱਪਰ ਬਲੋਕ ਪੇਂਟਿੰਗ ਕਰਕੇ ਆਰੀ ਵਰਕ ਕੀਤਾ ਗਿਆ, ਬਹੁਤ ਸੋਹਣਾ ਸੂਟ ਹੈ। ਇਸ ਦਾ ਗਲਾ ਵੀ ਬਣਿਆ ਹੋਇਆ। ਸੋ ਜਿਹੜਾ ਇਸ ਦਾ ਦੁਪੱਟਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਗਾ, ਦੁਪੱਟਾ ਵੀ ਮਸਲੀਨ ਦਾ ਹੈਗਾ ਇਹਦਾ।
ਸਾਰਾ ਦੁਪੱਟਾ ਮਸਲੀਨ ਦਾ, ਮਸਲੀਨ ਦੇ ਉੱਪਰ ਬਲੋਕ ਪੇਂਟਿੰਗ ਕੀਤੀ ਗਈ ਹੈ। ਸੋ ਇਹਦੀ ਰੇਂਜ 20,000 ਰੁਪਇਆ। ਨੈਕਸਟ ਸੂਟ ਹੈਗਾ ਔਰੇਂਜ ਕਲਰ ਦਾ, ਮਸਲੀਨ ਦਾ ਸੂਟ ਹੈ। ਇਹਦੇ ਘੇਰੇ ਉੱਪਰ ਕੰਮ ਕੀਤਾ ਗਿਆ ਹੈ। ਇਹਦਾ ਵੀ ਜਿਹੜਾ ਤੁਸੀਂ ਵਰਕ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਸਾਫ਼ ਹੈ। ਇਹਦੀ ਵੀ ਰੇਂਜ 1000 ਹੀ ਹੈ। ਤੁਹਾਨੂੰ ਵਧੀਆ ਲੱਗਦਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਉੱਪਰ ਸੈਂਡ ਕਰ ਸਕਦੇ ਹੋ। ਜਿਹੜੇ ਵਿਊਅਰਸ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਦੀਆਂ ਮੈਂ ਵੀਡੀਓਜ਼ ਕੰਟੀਨਿਊ ਪਾਉਂਦੀ ਰਵਾਂਗੀ ਹੋਰ। ਸੋ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇਹਦਾ ਦੁਪੱਟਾ ਵੀ ਮਸਲੀਨ ਦਾ ਦੁਪੱਟਾ ਹੈਗਾ। ਸੋ ਇਹਦੇ ਉੱਪਰ ਵੀ ਕੰਮ ਕੀਤਾ ਗਿਆ, ਨਾਲ ਕੱਟ ਵਰਕ ਆ। ਨੈਕਸਟ ਸੂਟ ਹੈਗਾ ਜੀ ਜਾਮ ਕਾਟਨ ਦਾ, ਬਲੈਕ ਦੇ ਨਾਲ ਜਿਹੜਾ ਇਹਦਾ ਕੰਮ ਕੀਤਾ ਗਿਆ, ਇਸ ਦੇ ਘੇਰੇ ਦੇ ਉੱਪਰ ਕੀਤਾ ਹੋਇਆ ਕੰਮ ਆ। ਸੋ ਉੱਪਰ ਨੂੰ ਲੰਮੇ ਦੋ ਪੈਨਲ ਜਾ ਰਹੇ ਨੇ, ਨਾਲ ਇਹਦਾ ਗਲਾ ਬਣਿਆ ਹੋਇਆ।
ਨਹੀਂ।
ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵੀ ਸਿੰਪਲ ਕੱਟ ਵਰਕ ਕੀਤਾ ਹੋਇਆ ਬਲੈਕ ਥ੍ਰੈਡ ਦੇ ਨਾਲ। ਦੁਪੱਟਾ ਹੈਗਾ ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ।
ਕਿਹਦੇ ਜਵਾਕ ਆ ਬਾਹਰ?
ਸੋ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵਾਲਾ ਜਿਹੜਾ ਤੁਸੀਂ ਵਰਕ ਦੇਖ ਰਹੇ ਹੋ, ਇਹਦੀਆਂ ਸਲੀਵਸ ਦੇ ਉੱਪਰ ਕੀਤਾ ਗਿਆ ਵਰਕ ਆ। ਸਲੀਵਸ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਨੈਕਸਟ ਸੂਟ ਹੈਗਾ ਜੀ ਕਾਟਨ ਦਾ ਸਟੱਫ ਆ, ਕਾਂਠਾ ਸਟਿਚ ਕਾਟਨ ਹੈ, ਆਰੀ ਵਰਕ ਕੀਤਾ ਗਿਆ। ਇਹਦੇ ਘੇਰੇ ਦੇ ਉੱਪਰ ਵੀ ਕੰਮ ਆ ਤੇ ਉੱਪਰ ਨੂੰ ਜਿਹੜੇ ਨੇ ਤਿੰਨ ਪੈਨਲ ਜਾ ਰਹੇ ਨੇ, ਵਿੱਚ ਫਲਾਰ ਨੇ। ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਇਹ ਆਰੀ ਵਰਕ ਦਾ ਸੂਟ ਹੈ, ਬਿਨਾਂ ਦੁਪੱਟੇ ਤੋਂ ਆ। ਨੈਕਸਟ ਸੂਟ ਲਾਈਨਿੰਗ ਦੇ ਵਿੱਚ ਆ, ਪਲੇਨ ਨਹੀਂ ਹੈਗਾ ਇਹ, ਸ਼ਾਇਦ ਵੀਡੀਓ ਦੇ ਵਿੱਚ ਕਲੀਅਰ ਨਹੀਂ ਹੈਗਾ, ਤੇ ਲਾਈਨਿੰਗ ਬਣੀਆਂ ਹੋਈਆਂ ਨੇ ਸੈਲਫ ਦੇ ਵਿੱਚ। ਇਸ ਦੇ ਘੇਰੇ ਦੇ ਉੱਪਰ ਕੱਟ ਵਰਕ, ਇੱਕ ਫਲਾਰ, ਇੱਕ ਫਲਾਰ ਜਿਹੜਾ ਹੈਗਾ ਉੱਪਰ ਹਿੱਪ ਤੇ। ਸੋ ਇਹ ਵਾਲੀਆਂ ਇਹਦੀਆਂ ਸਲੀਵਸ ਨੇ। ਕੰਮ ਦੀ ਸਫਾਈ ਦੇਖ ਸਕਦੇ ਹੋ। ਇਹ ਜਿਹੜਾ ਕੰਮ ਕੀਤਾ ਹੋਇਆ, ਹੱਥ ਵਾਲੀ ਮਸ਼ੀਨ ਦੇ ਨਾਲ ਕੰਮ ਕੀਤਾ ਹੋਇਆ ਆਪਣਾ। ਸੋ ਬਹੁਤ ਪਿਆਰਾ ਸੂਟ ਹੈ। ਨੈਕਸਟ ਸੂਟ ਹੈਗਾ ਜੀ ਡੈਂਟਿੰਗ ਜਾਰਜੈਟ ਦੇ ਵਿੱਚ। ਸੋ ਇਹਦਾ ਹੈਵੀ ਵਰਕ ਆ, ਸਾਰਾ ਜਿਹੜਾ ਕੰਮ ਹੈ ਆਰੀ ਵਰਕ ਦਾ ਕੰਮ ਕੀਤਾ ਗਿਆ। ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੁਹਾਨੂੰ ਇਹ ਸੂਟ ਵਧੀਆ ਲੱਗਦਾ ਤੇ ਤੁਸੀਂ ਇਹਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ।
ਹਾਂਜੀ।
ਇਹਦਾ ਜਿਹੜਾ ਰੇਟ ਹੈ, 1500 ਰੁਪਿਆ ਇਹਦਾ ਰੇਟ ਆ।
ਵੇਖੋ। ਹੂੰ।
ਤੁਹਾਨੂੰ ਵਧੀਆ ਲੱਗਿਆ ਤੇ ਸਕਰੀਨਸ਼ਾਟ ਲੈ ਕੇ WhatsApp ਉੱਪਰ ਸੈਂਡ ਕਰ ਸਕਦੇ ਹੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਇੱਦਾਂ ਦੀਆਂ ਹੋਰ ਵੀਡੀਓਜ਼ ਵੀ ਮੈਂ ਪਾਉਂਦੀ ਰਵਾਂਗੀ। ਨੈਕਸਟ ਇਹ ਸੂਟ ਮਸਲੀਨ ਦਾ ਸੂਟ ਹੈ, ਅਲਵੈਂਡਰ ਕਲਰ ਹੈ। ਇਹਦਾ ਜਿਹੜਾ ਜ਼ਰੀ ਦੇ ਨਾਲ ਤੇ ਥ੍ਰੈਡ ਵਰਕ ਕੀਤਾ ਗਿਆ ਇਹਦੇ ਘੇਰੇ ਦੇ ਉੱਪਰ, ਤੇ ਉੱਪਰ ਨੂੰ ਦੋ ਜਿਹੜੀਆਂ ਪੈਨਲ ਜਾ ਰਹੇ ਨੇਗੇ।
ਵੀਡੀਓਜ਼ ਬਣਾਉਂਦੇ ਰਵਾਂਗੇ ਜੀ। ਵੀਡੀਓਜ਼ ਦੇ ਜਿਹੜੇ ਟੌਪਿਕ ਨੇ, ਉਹ ਡੇਲੀ ਚੇਂਜ ਹੁੰਦਾ ਰਹਿੰਦਾ, ਜਿਵੇਂ ਕਿ ਮੈਂ ਤੁਹਾਨੂੰ ਐਮਬਰਾਇਡਰੀ ਬਾਰੇ ਦੱਸ ਰਹੀ ਹਾਂ, ਠੀਕ ਹੈ। ਮੁੱਢਲੀ ਜਾਣਕਾਰੀ ਕੱਟ ਵਰਕ ਬਾਰੇ ਵੀਡੀਓ ਬਣਾਵਾਂਗੇ ਆਪਾਂ, ਲੀਵਸ ਕਿਵੇਂ ਬਣਦੀਆਂ ਨੇ, ਪੱਤੀਆਂ ਦੀ ਵੀਡੀਓ ਬਣਾਵਾਂਗੇ। ਪਹਿਲਾਂ ਮੈਂ ਇੱਕ ਦੋ ਸ਼ਾਰਟਸ ਪਾਏ ਨੇ ਪੱਤੀਆਂ ਨੂੰ ਲੈ ਕੇ, ਛੋਟੀ ਪੱਤੀ, ਵੱਡੀ ਪੱਤੀ ਤੇ ਗੋਲ ਪੱਤੀ, ਮਟਰ ਮਾਲਾ, ਸਾਰੇ ਹੀ ਜਿੰਨੇ ਵੀ ਟਾਂਕੇ ਪੈਂਦੇ ਨੇ ਵਰਕ ਦੇ ਲਈ, ਆਪਾਂ ਸਾਰਿਆਂ ਦੀ ਇੱਕ ਅਲੱਗ-ਅਲੱਗ ਵੀਡੀਓ ਬਣਾਵਾਂਗੇ। ਔਰ ਇਸ ਦੇ ਨਾਲ ਸਟਿਚਿੰਗ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ, ਜਿਵੇਂ ਕਿ ਪਹਿਲਾਂ ਵੀ ਬਣਾਈਆਂ ਨੇ। ਪਾਈਪਿੰਗ ਲਾਉਣਾ, ਗੁੰਮ ਪਾਈਪਿੰਗ ਲਾਉਣਾ, ਉਹਦੀ ਵੀਡੀਓ ਬਣਾਈ ਸੀ, ਬਹੁਤ ਸੋਹਣਾ ਰਿਸਪੌਂਸ ਮਿਲਿਆ। ਸੋ ਇਦਾਂ ਹੀ ਰਿਸਪੌਂਸ ਦਿੰਦੇ ਰਹੋ, ਵੀਡੀਓ ਨੂੰ ਵਾਚ ਕਰਦੇ ਰਹੋ, ਲਾਈਕ ਸ਼ੇਅਰ ਕਰਦੇ ਰਹੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you ਜੀ।